ਬਟਾਲਾ ਦੇ ਨੌਜਵਾਨ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀਕਲਸੀ ਨੂੰ ਅਜ ਅਗਰਵਾਲ ਸਮਾਜ ਦੀ ਮੰਗ ਨੂੰ ਪੂਰਾ ਕਰਦਿਆਂ ਅਗਰਵਾਲ ਭਾਈਚਾਰੇ ਉਦਯੋਗਪਤੀਆਂ ਤੇ ਵੱਖ-ਵੱਖ ਸ਼ਖਸੀਅਤਾਂ ਦੇ ਵੱਡੇ ਘਟ ਦੀ ਹਾਜ਼ਰੀ ਵਿੱਚ ਮਹਾਰਾਜਾ ਅਗਰਸੇਨ ਚੌਂਗ ਦਾ ਉਦਘਾਟਨ ਕਰਕੇ ਲੋਕਾਂ ਨੂੰ ਸਮਰਪਿਤ ਕੀਤਾ ਗਿਆ ਇਸ ਮੌਕੇ ਮਹਾਰਾਜਾ ਅਗਰਸੇਨ ਜੀ ਦੀ ਮੂਰਤੀ ਸਥਾਪਿਤ ਕੀਤੀ ਗਈ ਇਸ ਮੌਕੇ ਗੋਪਾਲ ਸ਼ਰ ਗਰਗ ਨੈਸ਼ਨਲ ਪ੍ਰਦਾਨ ਅਖਿਲ ਭਾਰਤੀ ਅਗਰਵਾਲ ਸੰमेलन ਸੁਰਿੰਦਰ ਅਗਰਵਾਲ ਪੰਜਾਬ ਪ੍ਰਧਾਨ ਅਖਿਲ ਭਾਰਤੀ ਅਗਰਵਾਲ ਸੰਮੇਲਨ ਵਾਈਸ ਚੇਅਰਮੈਨ ਪਰਸ਼ੋਤਮ ਲਾਲ ਅਗਰਵਾਲ ਚੇਅਰਮੈਨ ਸੁਖਜਿੰਦਰ ਸਿੰਘ ਚੇਅਰਮੈਨ ਨਰੇਸ਼ ਗੋਇਲ ਯਸ਼ਪਾਲ ਚੋਹਾਨ ਪੰਜਾਬ ਪ੍ਰਧਾਨ ਸਵਰਨਕਾਰ ਸੰਗ ਬਲਬੀਰ ਸਿੰਘ ਬਿੱਟੂ ਰਾਕੇਸ਼ ਗੋਇਲ ਵੀਐਮ ਗੋਇਲ ਅਸ਼ੋਕ ਅਗਰਵਾਲ ਵਦੀਸ਼ ਅਗਰਵਾਲ ਮਨੀਸ਼ ਅਗਰਵਾਲ ਆਸ਼ੂ ਗੋਇਲ ਵਰुण ਬਾਂਸਲ ਨੀਤਿਲ ਅਗਰਵਾਲ ਰਾਕੇਸ਼ ਅਗਰਵਾਲ ਭਾਰਤ ਪੂਸ਼ਣ ਅਗਰਵਾਲ ਅਮਿਤ ਅਗਰਵਾਲ ਗਗਨ 나ਗੀ, ਮਨੀਸ਼ ਅਗਰਵਾਲ, ਅਵਿਨਾਸ਼ ਅਗਰਵਾਲ, ਗਗਨ ਪਟਾਲਾ, ਮਾਨਿਕ ਮਹਿਤਾ, ਅਗਰਵਾਲ ਐਸੋਸੀਏਸ਼ਨ ਦੇ ਨੁਮਾਇੰਦਿਆਂ ਸਮੇਤ ਸ਼ਹਿਰ ਵਾਸੀ ਵੱਡੀ ਗਿਣਤੀ ਵਿੱਚ ਮੌਜੂਦ ਸਨ। ਕਿਸ ਮੌਕੇ ਸਬੋਧਨ ਕਰਦੇ ਹੋ ਵਿਧਾਇਕ ਅਸ਼ੇਰ ਸਿੰਘ ਸ਼ੈਰੀ ਕਲਸੀ ਨੇ ਕਿਹਾ ਕਿ ਅੱਜ ਮਹਾਰਾਜਾ ਅਗਰਸੈਨ ਚੌਂਕ ਲੋਕਾਂ ਨੂੰ ਸਮਰਪਿਤ ਕੀਤਾ ਗਿਆ ਤੇ ਇਸ ਚੌਂਕ ਦਾ ਨਵੀਨੀਕਰਨ ਕਰਕੇ ਇਸ ਨੂੰ ਖੂਬਸੂਰਤ ਬਣਾਇਆ ਗਿਆ ਉਹਨਾਂ ਕਿਹਾ ਕਿ ਅਗਰਵਾਲ ਭਾਈਚਾਰੇ ਦੇ ਲੋਕਾਂ ਦੀ ਕਈ ਸਾਲਾਂ ਤੋਂ ਚਿਰੋਕੜੀ ਮੰਗ ਪੂਰੀ ਕੀਤੀ ਗਈ ਹੈ ਤੇ ਇਸ ਤਰ੍ਹਾਂ ਸ਼ਹਿਰ ਦੇ ਪ੍ਰਮੁੱਖ ਚੌਂਕ ਦਾ ਸੁੰਦਰੀਕਰਨ ਕੀਤਾ ਜਾ ਰਿਹਾ ਹੈ ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ ਜੇ ਪਰਮਾਤਮਾ ਨੇ ਇੱਕ ਬਤੌਰ ਐਮਐਲਏ ਬਣਾ ਕੇ ਡਿਊਟੀ ਲਈ ਤੇ ਮੈਨੂੰ ਮਾਣ ਵੀ ਇਸ ਗੱਲ ਦਾ ਵੀ ਉਹ ਪਰਮਾਤਮਾ ਸਾਡੇ ਤੋਂ ਉਹ ਕੰਮ ਲੈ ਰਿਹਾ ਜਿਹੜੇ ਅੱਜ ਤੱਕ ਕਦੇ ਹੋਏ ਨਹੀਂ ਸੀ ਅਗਰ ਵਾ ਸਮਾਜ ਦੀ ਬੜੀ ਲੰਮੇ ਸਮੇਂ ਤੋਂ ਮੰਗ ਸੀ 2010 ਤੋਂ ਤੁਰੀ ਆ ਰਹੀ ਸੀ ਵੀ ਇੱਕ ਸਾਡਾ ਚੌਕ ਹੈ ਜੀ ਆਪਾਂ ਚਾਹੁੰਦੇ ਆ ਚੌਕ ਬਣੇ ਸਾਡਾ ਪਰ ਸਮੇ ਸਮੇ ਦੀਆਂ ਸਰਕਾਰਾਂ ਨੇ ਹਮੇਸ਼ਾ ਅਨ ਦੇਖਾ ਕੀਤਾ ਤੇ ਇਹਨਾਂ ਨੂੰ ਮੈਂ ਕਹਿ ਸਕਦਾ ਵੀ ਜੋ ਇੱਜ਼ਤ ਮਾਨ ਸਤਕਾਰ ਦੇਣਾ ਚਾਹੀਦਾ ਸੀ ਉਹ ਦੇ ਨਹੀਂ ਸਕੇ ਜਦੋਂ ਮੈਨੂੰ ਅੱਜ ਵੀ ਯਾਦ ਹੈ ਜਦੋਂ ਮੇਰੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਗਈ ਮੈਨੂੰ ਦੱਸਿਆ ਗਿਆ ਸਾਡੇ ਸਮੂਹ ਬਟਾਲੇ ਦੇ ਮੈਂ ਕਹਿ ਸਕਦਾ ਸਾਡੇ ਡੀਸੀ ਸਾਥ ਦੇ ਫਾਦਰ ਸਾਹਿਬ ਸਾਡੇ ਰਾਸ਼ਟਰੀ ਪ੍ਰਧਾਨ ਜੀ ਸਾਡੇ ਵੱਡੇ ਭਾਜੀ ਆਸ਼ੂ ਹੋਣੀ ਬਦੀਸ਼ ਹੋਣੀ ਸਾਡੇ ਅੰਜਲ ਹੋਣੀ ਸਾਰੀ ਟੀਮ ਜਿਹੜੀ ਆ ਜਦੋਂ ਇੱਕ ਮੰਗ ਸੀ ਇਹ ਵਾਲੀ ਮੇਰੇ ਧਿਆਨ ਦੇ ਵਿੱਚ ਜਦੋਂ ਆਇਆ ਮੈਂ ਇਹਨਾਂ ਨੂੰ ਇੱਕੋ ਗੱਲ ਕਹੀ ਮੈਂ ਕਿਹਾ ਫਿਕਰ ਨਾ ਕਰੋ ਜੀ ਆਪਾਂ ਤਗੜੇ ਹੋ ਕੇ ਇਹਨੂੰ ਪੂਰਨ ਕਰਦੇ ਆ ਕਿਉਂਕਿ ਉਸ ਪ੍ਰਭੂ ਦਾ ਕੰਮ ਹੈ ਮੈਂ ਵੀ ਚਾਹੁੰਦਾ ਆ ਜੇ ਜਦੋਂ ਵੀ ਕੋਈ ਸੰਗਤ ਬਾਹਰੋਂ ਅੰਮ੍ਰਿਤਸਰੋਂ ਆਵੇ ਆ ਕੇ ਜਦੋਂ ਵੀ ਨਤਮਸਤਕ ਹੋਣ ਤੇ ਭਗਵਾਨ ਦੇ ਸਾਹਮਣੇ ਜੀ ਨਤਮਸਤਕ ਹੋਣ ਸੋ ਅੱਜ ਉਸ ਚੌਂਕ ਦਾ ਜਿਹੜਾ ਉਦਘਾਟਨ ਕੀਤਾ ਗਿਆ ਔਰ ਉਹਦੇ ਵਿੱਚ ਸਾਡੇ ਦੇਸ਼ ਦੇ ਅਗਰਵਾਲ ਸਭਾ ਦੇ ਜਿਹੜੇ ਪ੍ਰਧਾਨ ਨੇ ਉਹ ਵੀ ਆਏ ਨੇ ਗੋਪਾਲ ਸ਼ਰਮਾ ਜੀ ਸਾਡੇ ਗੋਪਾਲ ਸ਼ਰਮਾ ਜੀ ਅਗਰਵਾਲ ਗੋਪਾਲ ਸ਼ਰ ਨਗਰਵਾਲ ਜੀ ਉਹ ਵੀ ਪਹੁੰਚੇ ਨੇ ਵਿਸ਼ੇਸ਼ ਉੱਚੇਚੇ ਤੌਰ ਤੇ ਸਾਡੇ ਮੈਂ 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 ਸੁਰਿੰਦਰ ਨਹੀਂ ਕਹਿਣਾ ਜੀ ਮੈਂ ਇਹੋ ਕਹਿਣਾ ਜੀ ਸਾਡੇ ਹਿਮਾਂਚੂ ਵੱਡੇ ਭਰਾ ਮੇਰੇ ਡੀਸੀ ਸਾਹਿਬ ਜਿਹੜੇ ਉਹਨਾਂ ਦੇ ਫਾਦਰ ਸਾਹਿਬ ਉਹ ਵੀ ਬੱਚਾ ਇਹਨਾਂ ਦਾ ਤੇ ਮੈਂ ਵੀ ਉਹਨਾਂ ਦਾ ਬੱਚਾ ਜੀ ਸੋ ਇਹ ਵੀ ਪਹੁੰਚੇ ਨੇ ਜੀ ਸੋ ਕਹਿਣ ਦਾ ਭਾਵ ਇਹ ਬਜ਼ੁਰਗ ਨੇ ਸਾਡੇ ਸਾਡੀ ਸਾਰੀ ਸਮੂਚੀ ਟੀਮ ਹੈ ਜਿਹੜੀ ਇੱਕ ਸਰ ਹੋ ਕੇ ਇਹ ਜਿਹੜਾ ਪਹਿਲ ਕਦਮੀ ਜਿਹੜੀ ਸਾਡੇ ਅੰਕਲ ਸੁਰੇਂਦਰ ਹੁਣਾ ਦੇ ਇਹਨਾਂ ਦੀ ਸੋਚ ਸੀ ਵੀ ਇਸ ਪਰਿਵਾਰ ਨੂੰ ਸਾਰੇ ਨੂੰ ਇਕੱਠੇ ਕਰਕੇ ਇੱਕ ਪਲੇਟਫਾਰਮ ਤੇ ਲਿਆਂਦਾ ਜਾਵੇ ਇਹ ਸਭ ਤੋਂ ਵਧੀਆ ਵਧੀਆ ਪਲੇਟਫਾਰਮ ਜਿਹੜਾ ਸਾਨੂੰ ਇਹ ਨਜ਼ਰ ਆਇਆ ਔਰ ਅੱਜ ਇੱਕ ਛੱਤ ਥੱਲੇ ਸਾਰਾ ਪਰਿਵਾਰ ਜਿਹੜਾ ਇਕੱਠਾ ਹੋਇਆ ਔਰ ਮੈਂ ਰਿਣੀ ਹਾਂ ਔਰ ਮੈਨੂੰ ਮਾਣ ਵੀ ਹੈ ਵੀ ਇਸੇ ਤਰ੍ਹਾਂ ਮੈਂ ਬਟਾਲੇ ਦਾ ਵਿਕਾਸ ਕਰਨਾ ਚਾਹੁੰਨਾ ਜਿਹੜੇ ਜਿਹੜੇ ਵੀ ਮੇਰੇ ਕੋ ਪਰਮਾਤਮਾ ਕੰਮ ਲੈ ਸਕਦਾ ਮੈਂ ਆਪਣੇ ਵੱਲੋਂ ਮਿਹਨਤ ਕਰ ਰਿਹਾ ਔਰ ਮੈਂ ਆਪਣੇ ਲੋਕਾਂ ਨੂੰ ਵੀ ਉਹ ਮੈਸੇਜ ਦੇਣਾ ਵੀ ਕਈ ਵਾਰੀ ਸਾਨੂੰ ਨਾ ਪਤਾ ਲੱਗੇ ਤੇ ਮੈਨੂੰ ਆ ਕੇ ਜਰੂਰ ਦੱਸੋ ਵੀ ਆਪਾਂ ਆਪਣੇ ਸ਼ਹਿਰ ਵਾਸਤੇ ਵਧੀਆ ਬਿਹਤਰੀ ਲਈ ਆਹ ਕੰਮ ਕਰ ਸਕਦੇ ਆ ਮੈਂ ਹਮੇਸ਼ਾ ਉਸ ਕੰਮ ਲਈ ਤਤ ਪਰ ਰਹੂੰਗਾ ਔਰ ਮੈਨੂੰ ਅੱਜ ਇਸ ਗੱਲ ਦਾ ਮਾਣ ਆ ਇਹ ਜਿਹੜਾ ਚੌਂਕ ਦਾ ਅੱਜ ਨਹੀਂ ਪੱਥਰ ਰੱਖਿਆ ਗਿਆ ਜਦੋਂ ਤੱਕ ਇੰਡੀਆ ਦੇ ਵਿੱਚ ਸਾਡੀ ਹਕੂਮਤ ਰਹੂਗੀ ਇਹ ਆਉਣ ਵਾਲੀਆਂ ਪੀੜੀਦਰ ਪੀੜੀ ਜਿਹੜਾ ਇਹ ਅਗਰ ਸੈਨ ਚੌਂਕ ਦੇ ਨਾਂ ਤੇ ਅਸੀਂ ਰਹੀਏ ਨਾ ਰਹੀਏ ਪਰ ਮੈਂ ਇਹ ਗੱਲ ਕਹਿ ਸਕਦਾ ਸਾਡੇ ਬੱਚੇ ਬੱਚਿਆਂ ਦੇ ਅੱਗੇ ਬੱਚੇ ਇਹ ਪੀੜੀਦਰ ਪੀੜੀ ਜਦੋਂ ਤੱਕ ਸਾਡੇ ਦੇਸ਼ ਦੀ ਸਾਡੀ ਹਕੂਮਤ ਰਹੀ ਉਦੋਂ ਤੱਕ ਇਹ ਚੌਂਕ ਜਿਹੜਾ ਸਾਡੇ ਆਉਣ ਵਾਲੀਆਂ ਪੀੜੀਆਂ ਜਿਹੜੀਆਂ ਨਾਂ ਲੈਂਦੀਆਂ ਭਾਈ ਲੱਖਣ ਆ ਰਹੇ ਆ ਜਿਵੇਂ ਤੇਰੀ ਜਾਰੀ ਆਪਣੀ ਬਾਤ ਭਾਈ ਇਲੈਕਸ਼ਨ ਪੂਰਾ ਚੜੂ ਫੇਰਾਂਗੇ ਗੱਲ ਹੀ ਕੋਈ ਨਹੀਂ ਤਗੜੇ ਹੋ ਕੇ ਪੰਜਾਬ ਦੇ ਸਪੋਰਟਸ ਪਰਸਨ ਦੀ ਬੜੀ ਵੱਡੀ ਇੱਕ ਹੋਰ ਜਿੰਮੇਵਾਰੀ ਮਿਲੀ ਹੈ ਕੀ ਕਹਿਣਾ ਚਾਹੁੰਦੇ ਇਹ ਇਹ ਤੁਹਾਡਾ ਪਿਆਰ ਹੈ ਇਹ ਤੁਹਾਡਾ ਮਾਣ ਸਤਕਾਰ ਹੈ ਦੇਖੋ ਮੈਂ ਤੇ ਅੱਗੇ ਵੀ ਇੱਕ ਗੱਲ ਕਹਿਣਾ ਮੈਨੂੰ ਇਸ ਨਮਾਣੇ ਨੂੰ ਇਨਾ ਮਾਣ ਬਖਸ਼ਿਆ ਕਾਦੀ ਗੱਲੋਂ ਬਖਸ਼ਿਆ ਜਾਂਦਾ ਜਦੋਂ ਤੁਹਾਡੇ ਵਰਗੀਆਂ ਭਰਾਵਾਂ ਦੀਆਂ ਬਾਹਾਂ ਜਦੋਂ ਨਾਲ ਜੁੜੀਆਂ ਹੁੰਦੀਆਂ ਨੇ ਕਿਉਂਕਿ ਇਕੱਲਾ ਬੰਦਾ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਬਤੌਰ ਟੀਮ ਤੋਂ ਸੋ ਮੈਂ ਮਾਣ ਦਾ ਇਨੀ ਗੱਲ ਕਹਿ ਸਕਦਾ ਵੀ ਮੇਰਾ ਜਿਹੜਾ ਬਟਾਲੇ ਦਾ ਇੱਕ ਇੱਕ ਵੋਟਰ ਹੈ ਜਿਹੜਾ ਉਹ ਮੇਰੀ ਟੀਮ ਦਾ ਹਿੱਸਾ ਆ ਅੱਜ ਜੇ ਜਿਹੜੇ ਇੱਕ ਇੱਕ ਕਰ ਚਾ ਜੇ ਵੀ ਕਿਤੇ ਕੋਈ ਦਿੱਖਾ ਨਜ਼ਰ ਆਈ ਆ ਆਪਾਂ ਇੱਕ ਹੋਰ ਆਇਆ ਦਾ ਹੋਰ ਇਹਨੂੰ ਵਧੀਆ ਢੰਗ ਨਾਲ ਜਿਹੜਾ ਮੇਟ ਪਰਾਲਾ ਕੀਤਾ ਪਰ ਇਹ ਇਹ ਨਹੀਂ ਇਹ ਅੱਜ ਇੱਕ ਚੌਕ ਜਿਹੜਾ ਆਪਾਂ ਗੁਰਦਾਸਪੁਰ ਬਾਈਪਾਸ ਤੇ ਬਣਾਇਆ ਜੀ ਦੂਸਰਾ ਚੌਕ ਸਾਡਾ ਇਹ ਤਿਆਰ ਹੋ ਗਿਆ ਤੀਸਰਾ ਚੌਕ ਸਾਡਾ ਸੁੱਖਾ ਸਿੰਘ ਮਤਾਬ ਸਿੰਘ ਚੌਕ ਜਿਹੜਾ ਉਹ ਰੈਡੀ ਹੋ ਰਿਹਾ ਜੀ ਉਸ ਤੋਂ ਬਾਅਦ ਸਟੈਪ ਬਾਈ ਸਟੈਪ ਜਿਹੜਾ ਵਾ ਚੱਲਦੇ ਰਵਾਂਗੇ ਔਰ ਬਟਾਲੇ ਨੂੰ ਇੱਕੋ ਹੀ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਸਾਡੀ ਇੱਕੋ ਸੋਚ ਆ ਵੀ ਬਟਾਲੇ ਨੂੰ ਆਪਾਂ ਅੱਗੇ ਇਹਨੂੰ ਪਛੜਿਆ ਇਲਾਕਾ ਕਿਹਾ ਜਾਂਦਾ ਸੀ ਅੱਜ ਜੇ ਦੇਸ਼ ਦੇ ਪ੍ਰਧਾਨ ਆਏ ਨੇ ਸਾਡੇ ਅਗਰਵਾਲ ਸਭਾ ਤੇ ਫਿਰ ਅਸੀਂ ਲੈ ਮੈਂ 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 ਦੱਸਣਾ ਚਾਹੁੰਨਾ ਅਸੀਂ ਲੈ ਹੀ ਆਏ ਨਾ ਫਿਰ ਅੱਜ ਬਟਾਲੇ ਆ ਹੀ ਗਏ ਨੇ ਨਾ सबसे पहले कलयुग के अवतारी गरीबों के मसीहा भगवान कृष्ण जी के, के चरणों में कोटि कोटि नमन करता हूं उसके बाद ये गुरुओं की भूमि है ये शहीदों की भूमि है पूरे समाज की ओर से मैं उनको नमन करता हूं आज पूरे अग्रवाल समाज के लिए बटाला के समाज के लिए ये बड़ी खुशी का दिन है कि सबके मन में बहुत दिनों से एक सपना था कि कलयुग के अवतारी गरीबों के मसीहा और कलयुग में धर्म के संस्थापक भगवान कृष्ण जी की मूर्ति का अनावरण बटाला के मुख्य चौराहे पर हो और उस चौराहे के लिए हमारे बटाला के विधायक भाई अमन शेर सिंह जी ने और हमारे पंजाब प्रांत के प्रदेश के अध्यक्ष भाई सुरेंद्र अग्रवाल जी ने और बटाला के पूरे समाज के लोगों ने पीरु अग्रवाल सभा है हमारी युवा समिति है हमारी महिला समिति है सब लोगों ने जो सहयोग दिया मैं अखिल भारतीय अग्रवाल सम्मेलन की ओर से, से उन से सबका कोटि कोटि धन्यवाद करता हूं उनका आभार व्यक्त करता हूं और साथ ही प्रभु के चरणों में निवेदन करता हूं कि बाबा इस बटाला के पूरे शहर के सभी बिरादरी के लोगों पर पूर्ण कृपा करना ताकि बटाला का चहूगी विकास हो सके लोगों में संस्कार हो सके और राष्ट्र के प्रति समाज के प्रति उनके मन में एक समर्पण की भावना हो सके और हम सब लोगों को इतनी शक्ति दे कि हम राष्ट्र का समाज का मानवता का और धर्म के काम में आगे बढ़कर सबको साथ लेकर तुम्हारे बताए हुए सिद्धांतों पर चलकर हम समाज की सेवा कर सके यही शब्द मैं इस मौके पे कहूँगा समाज का पुनः आभार व्यक्त करता हूँ जिन्होंने सहयोग दिया जिन्होंने प्रयास किया जिनका सहयोग मिला उन सबका बहुत बहुत कोटि कोटि धन्यवाद आज बटाला के अंदर बहुत ही शुभ अवसर है जो बटाला के अंदर महाराज अगरसेन जी के चौंक का हुआ है मैं अखिल भारतीय अग्रवाल सम्मेलन और सभी बटाला निवासियों को अग्रवाल समाज की तरफ से बहुत बहुत बधाई देना चाहता हूं और विशेष तौर पर हमारे जो विधायक है कैलसी साहब जी उनका मैं तौर पर शुक्रिया अदा करना चाहता हूं क्योंकि उन्होंने तन मन धन से इस चौंक को बनाने में मेरे सहयोग दिया और आज आपको इनके बारे में एक और बताता हूँ तो आज सरकार ने इनको आज प्रदेश प्रवक्ता भी घोषित किया है तो इसके लिए भी मैं इनको बधाई देना चाहता हूँ बहुत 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 धन्यवाद सभी को हम अग्रसेन महाराज जी के उनके जो सिद्धांत हैं उन पर जो चलना सिखाते हैं हम कोशिश करते हैं और सभी चलने की मैं सबसे प्रार्थना करता हूँ कि उनके सिद्धांतों के ऊपर सभी चलें बहुत बहुत धन्यवाद इंडिया क्राइम न्यूज जुल्म के खिलाफ जंग आप देख रहे हैं इंडिया क्राइम न्यूज